ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਮੇਰਾ ਰੱਬ ਬਿਲਕੁਲ ਨੇੜੇ ਰਹਿੰਦਾ। ਗੁਰੂ ਅਰਜਨ ਦੇਵ ਜੀ ਕਹਿੰਦੇ ਉਹਨੂੰ ਨਾਲ ਨਾਲ ਰੱਖਦੇ ਨੇ, ਸੌਂਦਿਆਂ, ਉੱਠਦਿਆਂ, ਬਹਿੰਦਿਆਂ, ਗੱਲਬਾਤ ਕਰਦਿਆਂ, ਭੋਜਨ ਛਕਦਿਆਂ। ਇਹ ਸਾਰੀਆਂ ਚੀਜ਼ਾਂ ਤਾਂ ਹੀ ਨਿਕਲੀਆਂ ਸਨ। ਇੰਨੀ ਨਜ਼ਦੀਕਤਾ ਉਹਦੇ ਨਾਲ। ਇਹ ਜਿਹੜੇ ਕਰਮ ਦਿੱਤੇ ਸਨ ਗੁਰੂ ਸਾਹਿਬ ਨੇ ਵੀ ਭੋਜਨ ਛਕਣ ਲੱਗਾ ਤੇ ਅਰਦਾਸ ਕਰੇ, ਕੀ ਕਾਰਨ ਹੈ? ਉਹ ਅਰਦਾਸ ਕੋਈ ਇਸ ਤਰ੍ਹਾਂ ਦਾ ਕਰਮ ਨਹੀਂ ਦਿਖਾਵੇ ਦਾ। ਸਿੱਖ ਤੇ ਪਾਣੀ ਦਾ ਗਿਲਾਸ ਵੀ ਪੀਵੇਗਾ, ਇੱਕ ਵਾਰੀ ਆਪਣੇ ਪਰਮੇਸ਼ਰ ਦੇ ਅੱਗੇ ਜ਼ਰੂਰ ਕਰੇਗਾ, ਭਾਵੇਂ ਚੁੱਪ ਕਰਕੇ ਕਰਦਾ। ਉਹ ਖਾਏਗਾ ਵੀ ਤੇ ਉਹਦੇ ਇੱਕ ਵਾਰੀ ਉਹਦੇ ਅੱਗੇ ਰੱਖ ਕੇ ਖਾਏਗਾ ਵੀ ਲੈ ਆਪਾਂ ਦੋਵੇਂ ਇਕੱਠੇ ਖਾਂਦੇ ਹਾਂ। ਜੋ ਕੱਪੜਾ ਖਰੀਦਣ ਲੱਗੇਗਾ ਤੇ ਤਾਂ ਵੀ ਉਹਦੇ ਮਨ ਵਿੱਚ ਆਏਗਾ ਵੀ ਵਸਤਰ ਤੂੰ ਵੀ ਪਹਿਨ ਲੈ। ਤੇ ਉੱਥੇ ਫਿਰ ਸਿੱਖ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ, ਜਦੋਂ ਵੀ ਤੁਸੀਂ ਵੇਖੋਗੇ ਕਿਤੇ ਜ਼ਿਆਦਾ ਵਸਤਰ ਸਿੱਖ ਨੇ ਵਿਆਹ ਵਾਸਤੇ, ਸ਼ਾਦੀ ਵਾਸਤੇ ਖਰੀਦਣੇ ਹੁੰਦੇ ਨੇ, ਤੇ ਪਿਆਰ ਵਿੱਚ ਸਭ ਤੋਂ ਪਹਿਲਾਂ ਕਹਿੰਦਾ ਦੁਕਾਨਦਾਰ ਨੂੰ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਾਸਤੇ ਪਹਿਲਾਂ ਰੁਮਾਲਾ ਦੇ। ਉਹਦਾ ਕੀ ਕਾਰਨ ਹੈ? ਪਿਆਰ ਦੀ ਦੁਨੀਆ ਹੈ। ਖਾਣ ਵਾਸਤੇ ਹੈ ਤੇ ਤਾਂ ਵੀ ਸ਼ੁਰੂ ਹੁੰਦਾ ਹੈ। ਇੱਥੋਂ ਪ੍ਰੇਮ ਦੀ ਆਰੰਭਤਾ ਹੁੰਦੀ ਹੈ। ਪਰ ਅੱਜ ਕੱਲ ਦੇ ਬੰਦੇ ਨੂੰ ਇਹੋ ਜਿਹਾ ਰੱਬ ਨਹੀਂ ਚਾਹੀਦਾ ਜਿਹੜਾ ਨਾਲ ਰਵੇ। ਅੱਜ ਕੱਲ ਦਾ ਮਨੁੱਖ ਇਸ ਤਰ੍ਹਾਂ ਦਾ ਪਰਮਾਤਮਾ ਨਹੀਂ ਚਾਹੁੰਦਾ। ਇਸ ਕਰਕੇ ਮਨੁੱਖ ਨੇ ਪਰਮਾਤਮਾ ਵਾਸਤੇ ਬੜੇ ਬੜੇ ਵੱਡੇ ਥਾਂ ਬਣਾ ਦਿੱਤੇ ਨੇ। ਸਿੱਖ ਜਾ ਕੇ ਗੁਰੂ ਨੂੰ ਕਹਿੰਦਾ ਵੀ ਤੁਸੀਂ ਰਵੋ ਗੁਰਦੁਆਰੇ, ਸੋਨੇ ਦਾ ਛਤਰ ਚੜਾ ਦਿਆਂਗੇ, ਚੌਰ ਸਾਹਿਬ ਮਹਿੰਗਾ ਲੈ ਕੇ ਦੇ ਦਿਆਂਗੇ, ਪੱਖੇ ਲਵਾ ਦਿਆਂਗੇ, ਏਸੀ ਲਵਾ ਦਿਆਂਗੇ, ਗੁਰਦੁਆਰੇ ਦੇ ਵਿੱਚ ਰਿਹਾ ਜੇ, ਸਾਡੇ ਘਰ ਨਾ ਆਇਆ ਜੇ, ਸਾਡੀ ਜ਼ਿੰਦਗੀ ਵਿੱਚ ਨਾ ਆਇਆ ਜੇ। ਸਿੱਖੀ ਦੇ ਅੰਦਰ ਗੁਰੂ ਸਾਹਿਬ ਨੇ ਗੁਰੂ ਤੇ ਸਿੱਖ ਨੂੰ ਇਕੱਠੇ ਕੀਤਾ ਸੀ। ਤਾਂ ਤੁਸੀਂ ਇੱਕ ਸ਼ਬਦ ਪੜ੍ਹੋਗੇ ਕਿਤੇ ਕਿਤੇ ਤੇ ਸਿੱਖ ਲਫ਼ਜ਼ ਆਉਂਦਾ ਹੈ, ਸਿੱਖ ਇਕੱਲਾ ਆਵੇਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਪਹਿਲਾਂ ਸਿੱਖ ਆਉਂਦਾ ਤੇ ਇਕੱਲਾ ਸਿੱਖ ਆਉਂਦਾ ਹੈ, ਤੇ ਜਿੱਦਣ ਉਹਦਾ ਸੰਬੰਧ ਗੁਰੂ ਨਾਲ ਹੋ ਜਾਂਦਾ, ਉਹ ਇਕੱਲਾ ਸਿੱਖ ਨਹੀਂ ਰਹਿੰਦਾ, ਗੁਰੂ ਵੀ ਉਹਦੇ ਨਾਲ ਤੁਰ ਪੈਂਦਾ। ਉਦੋਂ ਲਫ਼ਜ਼ ਆਉਂਦਾ ਹੈ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਿੱਖ ਦੇ ਨਾਲ ਚੱਲੇਗਾ ਗੁਰੂ, ਉਹਦੇ ਜੀਵਨ ਵਿੱਚ ਚੱਲੇਗਾ, ਉਹਦੀ ਦੁਕਾਨ ਤੇ, ਉਹਦੀ ਵਾਹੀ ਵਿੱਚ। ਜਿੱਦਣ ਉਹਦੇ ਘਰ ਵਿੱਚ ਸ਼ਾਦੀ ਹੋਵੇਗੀ, ਗੁਰੂ ਤਾਂ ਵੀ ਨਾਲ ਰਹੇਗਾ। ਹੁਣ ਇਹ ਕਿਸ ਤਰ੍ਹਾਂ ਦੀ ਸਿੱਖੀ ਹੈ? ਜਿਹੜਾ ਸਾਡਾ ਥੋੜਾ ਜਿਹਾ ਮਿੱਤਰ ਹੋਵੇ ਨਾ, ਘਰ ਵਿੱਚ ਸ਼ਾਦੀ ਹੋਵੇ, ਬੰਦਾ ਪਹਿਲਾਂ ਉਹਨੂੰ ਕਾਰਡ ਦੇ ਕੇ ਆਉਂਦਾ ਵੀ ਤੂੰ ਜ਼ਰੂਰ ਆਉਣਾ ਹੈ।
ਪਰ ਸਾਡਾ ਕੀ ਰਿਵਾਜ ਹੈ? ਅਸੀਂ ਗੁਰੂ ਸਾਹਿਬ ਨੂੰ ਕਹਿੰਦੇ ਹਾਂ ਵੀ ਵਿਆਹ ਕਰਨਾ ਹੈ ਨਾ, ਵਿਆਹ ਕਰਨਾ ਤੇ ਪਹਿਲਾਂ ਅਖੰਡ ਪਾਠ ਸਾਹਿਬ ਦਸ ਦਿਨ ਪਹਿਲਾਂ ਪਾਠ ਧਰਾ ਲਈਏ। ਚਲੋ ਕੋਈ ਸੇਵਾ ਵਾਸਤੇ ਰਖਾਏ, ਉਹ ਵੱਖਰੀ ਗੱਲ ਹੈ। ਜਿਹੜੀ ਮੈਂ ਗੱਲ ਕਰ ਰਿਹਾ ਸਮਝਿਆ ਜੇ। ਆਮ ਤੌਰ ਤੇ ਬੰਦਾ ਕਹਿੰਦਾ ਵੀ ਪਹਿਲਾਂ ਗੁਰੂ ਦਾ ਤੇ ਕੰਮ ਨਿਬੇੜੋ। ਕੰਮ ਨਿਬੇੜਨੇ ਆਪਾਂ ਧਰਮ ਬਾਰੇ, ਕੰਮ ਉਹਦੇ ਵਿੱਚ ਸ਼ੌਂਕ ਕੋਈ ਨਹੀਂ ਹੈ। ਉਹ ਕੰਮ ਨਿਬੇੜਨਾ ਵੀ ਗੁਰੂ ਨੂੰ ਪਾਸੇ ਕਰੋ ਪਹਿਲਾਂ ਪਾਠ ਰਖਾ ਕੇ, ਕਿਉਂਕਿ ਵਿਆਹ ਦੇ ਵਿੱਚ ਅਸੀਂ ਕੰਮ ਉਹ ਕਰਨੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਹਿਮਤ ਨਹੀਂ ਹਨ। ਇਸ ਕਰਕੇ ਪਹਿਲਾਂ ਪਾਸੇ ਕਰ ਦਿਓ, ਜਾਂ ਤੇ ਪਹਿਲਾਂ ਪਾਸੇ ਕਰ ਦਿਓ ਜਾਂ ਬਾਅਦ ਵਿੱਚ ਕਰਾ ਲਵਾਂਗੇ, ਕਿਉਂਕਿ ਜਿਹੜੇ ਪਾਪ ਕੀਤੇ ਨੇ ਵਿੱਚ, ਜਿਹੜਾ ਗਲਾ ਕੱਟਿਆ, ਜਿਹੜਾ ਨਸ਼ਾ ਪੀ ਕੇ ਨੱਚੇ ਆ, ਉਹ ਸਾਰਾ ਕੁਝ ਬਖਸ਼ਿਆ ਜਾਏਗਾ। ਇਹ ਇਸ ਤਰ੍ਹਾਂ ਦਾ ਗੁਰੂ ਲੱਭ ਰਿਹਾ ਮਨੁੱਖ ਜਿਹੜਾ ਉਹਦੇ ਨਾਲ ਨਾ ਰਵੇ, ਜਿਹੜਾ ਉਹਦੇ ਤੋਂ ਥੋੜੀ ਜਿਹੀ ਦੂਰ ਰਵੇ। ਸਾਨੂੰ ਤੇ ਉਹ ਪ੍ਰਮਾਤਮਾ ਚਾਹੀਦਾ ਜਿਹੜਾ ਕਵੇ ਕੁਝ ਨਾ, ਅਸੀਂ ਫੁੱਲ ਚੜਾ ਦਈਏ, ਸਾਡੇ ਪਾਪ ਬਖਸ਼ੇ ਜਾਣਗੇ, ਮਨ ਵਿੱਚ ਤਸੱਲੀ ਹੋ ਜਾਏਗੀ। ਗੁਰੂ ਸਾਹਿਬ ਨੇ ਇਸ ਤਰ੍ਹਾਂ ਦਾ ਕੋਈ ਸਿੱਖੀ ਕੋਈ ਸਿਧਾਂਤ ਨਹੀਂ ਦਿੱਤਾ ਜਿਹੜਾ ਸਾਡੇ ਜੀਵਨ ਦੇ ਵਿੱਚ ਨਾ ਰਹੇ। ਸਾਹਿਬ ਨੇ ਉਹ ਹੀ ਦਾਤਾਂ ਦਿੱਤੀਆਂ ਜਿਹੜੀਆਂ ਸਾਡੇ ਜੀਵਨ ਦੇ ਨਾਲ ਤੁਰਨ। ਇਸ ਕਰਕੇ ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਮੇਰਾ ਸੱਜਣ ਮੇਰੇ ਨਾਲ ਤੁਰਦਾ ਹੈ। ਅੱਗੇ ਬਚਨ ਕੀਤੇ, ਕਹਿਣ ਲੱਗੇ, ਨੈਣ ਅਲੋਇੜਾ ਸਾਜਨੜਾ ਮੇਰਾ ਸਾਜਨੜਾ, ਨੈਣ ਅਲੋਇੜਾ ਮੇਰਾ ਸਾਜਨੜਾ। ਨੈਣ ਦਾ ਅਰਥ ਹੈ ਅੱਖਾਂ, ਅਲੋਇੜਾ ਦਾ ਅਰਥ ਹੈ ਅਲੋਇਆ ਹੋਇਆ, ਸਮਾਇਆ ਹੋਇਆ। ਨੈਣ ਅਲੋਇਆ ਘਟ ਘਟ ਸੋਹਿਆ, ਅੱਖਾਂ ਵਿੱਚ ਵਸ ਗਿਆ ਤੇ ਜਦੋਂ ਉਹਨਾਂ ਵਸੀਆਂ ਹੋਈਆਂ ਅੱਖਾਂ ਨਾਲ ਵੇਖਿਆ, ਫਿਰ ਸਾਰਿਆਂ ਵਿੱਚੋਂ ਉਹਦੇ ਦੀਦਾਰ ਹੋਣੇ ਸ਼ੁਰੂ ਹੋ ਗਏ। ਨੈਣ ਅਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਆ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ। ਹੈ ਤਾਂ ਨਾਲ, ਪਰ ਇਸ ਤਰ੍ਹਾਂ ਮਿਲਦਾ ਨਹੀਂ। ਮਿਲਨ ਨਾ ਜਾਈ ਭਰਮ ਧੜਾ, ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਗੁਰੂ ਤੋਂ ਬਿਨਾਂ ਸਮਝ ਵਿੱਚ ਨਹੀਂ ਆਉਂਦਾ।